ਜਾਣਦਾ ਇੰਗਲਿਸ਼ ABC
ਇਹ ਇਹਨ ਆਪੇ
ਬੋਲ ਕੇ ਦਿਖਾ
ਇਹਨੂੰ ਕਾ ਪੁੱਠੀ ABC ਉਹਦੀ ਸੁਣਾ।
ਗੋਰੀ ਨਾ ਗੱਲ ਆਹੋ ਪੁੱਠ ਪੁੱਠੇ ਤਰ੍ਹਾਂ ਚੱਲ ਪਾ ਨਾ
ਕੀ ਮੈਕਡੋਨਰ
ਮੈਂ ਟੋਨਾ ਮੈਂ ਨਹੀਂ ਕਹਿਣਾ ਮੈਂ ਕਹਿਤਾ ਜੋ ਕਹਿਣਾ ਸੀ ਮੈਂ ਟਕੋਣ
ਉੱਚ ਤਾਂ ਨਹੀਂ ਗਿਆ ਮੈਕਡੋਨਰ ਪ੍ਰਾਹੁਣੇ ਕਿਹੜੇ ਆਏ ਸੀ
ਮੈਂ ਜੁੱਤੀ ਹੈ ਨਾ ਜੇ ਮਾਰੀ ਫੇਰ ਦੇਖ ਲੈ ਕਿੱਦਾਂ ਦਾ ਤੇਰਾ ਤੋੜ ਮੈਂ ਕਰ ਦੇਣਾ ਆ
ਹਾਂ ਕਿੱਦਾਂ ਇਹ ਕਿੱਦਾਂ ਖੁੱਲ ਗਈ ਇਹਨਾਂ ਇਹ ਕਿੱਦਾਂ ਖੁੱਲ ਗਏ
ਹਾਂ ਖੋਲ ਲੈਂਦੀ ਇਹਦੀ
ਇਹ ਚ ਕੀ ਆ ਭਾਜੀ ਨੇ ਦੇਣਾ ਕੁਛ
ਇਹ ਤਾਂ ਦੂਜਾ ਆਪਣਾ
ਹੁਣ ਅੰਦਰ ਅੰਦਰ ਚੁਗਲੀਆਂ ਕਰੀ ਜਾਂਦੀ ਹੈ
ਭੇਜਦਾ ਨਾ ਮੈਂ- ਮੈਂ ਤੈਨੂੰ ਫੇਰ ਆਧਾਰ ਕਾਰਡ ਭੇਜਾਂ ਨਾ।
ਆਧਾਰ ਕਾਰਡ ਪੈਨ ਕਾਰਡ ਹੂੰ ਹੂੰ ਮਾਸੀ ਆਇਆ ਹੁਣ ਰਹਿ ਗਈਆਂ ਗੋਪੀ
ਉਹ ਮੈਂ ਭੇਜ ਦਿੰਦਾ ਤੈਨੂੰ। ਦੋਨੇ ਕਰ ਦੀ ਫੇਰ।
ਚੁਗਲੀਆਂ ਕਰਦੀ ਆ ਰਾਣੋ ਉਹਨੂੰ ਕਹਿ ਗੱਡੀ ਵੇਚ ਦੇ।
ਬਹਿ ਜਾ ਬਹਿ ਜਾ
ਨਹੀਂ ਤੂੰ ਕਹਿ ਉਹਨੂੰ ਗੱਡੀ ਦਾ ਮੈਂ ਤਾਂ ਤੇਰੇ ਸਾਹਮਣੇ ਕਿਹਾ ਉਹਨੂੰ ਗੱਡੀ ਦੇ।
ਬਥੇਰਾ ਮੁੰਡੇ ਮੇਰੇ ਨੂੰ ਕਿਹਾ ਮੈਂ ਨੀ ਕਿਹਾ ਕਹਿ ਮੇਰੇ ਸਾਹਮਣੇ ਕਹਿ
ਹਾਂ ਹਾਂ। ਹਾਂ। ਹਾਂ ਤੇਰੇ ਸਾਹਮਣੇ ਕਹੋ।
ਹਟ ਜਾ ਉਹ ਕੀ ਪਤਾ ਕਿ ਬਖੌਲ ਕਰਦਾ ਹੈ ਦਾ ਸੁਣਾ
ਹਾਂ ਵੇ
ਹੂੰ
ਚੰਗਾ ਨੀ ਲੱਗਦਾ ਚੱਲ ਹੋਰ ਕੋਈ ਗੱਲ ਕਰ
ਮੇਰੀ ਗੱਲ ਸੁਣ। ਆਹ ਆਹ ਹਾਈ ਲੈਵਲ ਦਾ ਕੰਮ ਕੀਤਾ।
ਇਹ ਠੀਕ ਨਹੀਂ ਗੱਲ
ਉਹ ਠੀਕ ਨਹੀਂ ਹੈਗੀ ਤੈਨੂੰ ਕੀ ਪਤਾ
ਠੀਕ ਨਹੀਂ ਦੁਕਾਨ ਵਾਲੀ ਹੁਣ ਕੀ ਕਰੀਏ 5000 ਲੈ ਲਏ ਅਸੀਂ ਭੈਣ ਚੋ ਮੋੜੇ ਹੀ ਨਹੀਂ ਹੁੰਦਾ।
ਇਹ ਹਰਾਮ ਦਾ
ਮੈਂ ਹਰਾਮ ਦੇ ਦੀ ਸਹੀ
ਐਵੇਂ ਹੀ
ਨਹੀਂ ਹੁਣ
ਗੱਲ ਆ।
ਭੌਂਕਦਾ
ਮੇਰੀ ਗੱਲ ਸੁਣ
ਹੁਣ ਤੂੰ ਜਿਹੜੀ ਉਹ ਗੋਰੀ ਨਾਲ ਮੇਰੀ ਗੱਲ ਕਰਕੇ ਜਾ ਮੇਰਾ ਉਹ ਗੋਰੀ ਨਾਲ ਰਿਸ਼ਤਾ ਪੱਕਾ ਕਰਵਾ।
ਭੈਣ ਉਹ ਜਿਹੜੀ ਹੁਣ ਇਹਨੇ ਵੀਡੀਓ ਪਾਈ ਨਹੀਂ ਫੋਟੋ ਫੋਟੋ ਆਹ ਦਿਖਾਉਂਦਾ ਸੀ ਮਨੀ ਮੈਨੂੰ ਉਹ ਗੋਰੀ ਆ ਉਧਰਲੀ
ਆਹੋ ਆਹੋ ਆਹੋ
ਮੈਂ ਉਹਨਾਂ ਵਿਆਹ ਕਰਾਉਣਾ।
ਆਹੋ ਉਧਰਲੀ ਆ
ਉਹਦੇ ਨਾਲ ਹੁਣ ਵਿਆਹ ਕਰ ਦਿੰਨੇ ਇਹਦਾ ਕਰਾ ਲਾ ਗੋਰੀ
ਚੱਲ ਕਰ ਦਵੋ ਗੋਰੀ ਨਾ ਕਰਾ ਲਾ
ਇਹ ਮੰਨਦੀ ਨਹੀਂ ਇਹ ਇਹ ਮੰਨਦੀ ਨਹੀਂ ਕਹਿੰਦੀ।
ਆ ਉਹ
ਤੈਨੂੰ ਕੀ ਪਤਾ ਇਹਨਾਂ ਇਹ ਇੰਗਲਿਸ਼ ਜਾਣਦਾ ਆ
ਮੈਂ
ਕੌਣ ਜਾਣਦਾ ਇੰਗਲਿਸ਼ ABC
ਇਹ ਇਹਨ ਆਪੇ ਗੋਰੀ ਨਾਲ
ਬੋਲ ਕੇ
ਇਹਨੂੰ ਕਾ
ਗੱਲ
ਦਿਖਾਲਤਾ ਮੈਨੂੰ
ਪੁੱਠੀ ABC ਉਹਦੀ ਸੁਣਾ।
ਆਹੋ ਪੁੱਠ ਪੁੱਠੇ ਤਰ੍ਹਾਂ ਚੱਲ ਪਾ ਚੱਲ
ਪੁੱਠੇ ਤਾਂ
ਨਹੀਂ ਇਹ ਮੰਨਦੀ ਨਹੀਂ ਇਹ ਕਹਿੰਦੀ ਮੇ
ਤੈਨੂੰ ਆਉਂਦੀ ਮਾਸੀ ABC?
ਮੈਨੂੰ ਨਹੀਂ ਆਉਂਦੀ
ਕਹਿੰਦੀ ਨਹੀਂ ਇਹ ਕਹਿੰਦੀ ਕਿ ਰੋਟੀ ਨਹੀਂ ਉਹਨੂੰ ਆਉਂਦੀ ਬਣਾਉਣਾ। ਯਾਰ ਠੀਕ ਹੈ ਤੁਸੀਂ ਰੋਟੀ ਬਾਹਰੋਂ ਮੰਗਾ ਕੇ ਖਾ ਲਿਆ ਕਰੋ।
ਰੋਟੀ ਬਾਹਰੋਂ ਮੰਗਾ ਲਿਆ ਕਹਿੰਦੀ ਨਹੀਂ ਚਲੇ ਜਾਣਾ ਤੈਂ ਕੀ ਇੱਥੇ ਦੂਆ
ਆਹੋ
ਨਾ ਮੈਂ ਉਹ ਤੋਂ ਰੋਟੀ
ਕਰਨਾ ਆ
ਯਾਰ ਪੱਕੀ ਨਿਊਜ਼ੀਲੈਂਡ ਦੀ ਸਿਟੀਜ਼ਨ ਆਹੋ।
ਮਾਸੀ ਦਾਰੂ ਬਹੁਤ ਪੀਂਦੀ ਆ ਹਾਂ
ਹੈ
ਤਾਂ ਨਹੀਂ
ਲੈ ਫੇਰ ਕੀ?
ਹੈ ਫੇ ਤਾਂ
ਸਾਂਭ ਹੋਣੀ
ਹਾਂ।
ਭਰਾਵਾ ਸਾਡੇ ਹੱਥ ਖੜੇ ਆ
ਤਾਂ ਸਾਡੇ ਘਰ ਇੱਥੇ ਨਹੀਂ
ਯਾਰ ਫੇਰ ਕੀ ਹੋਇਆ?
ਆ ਲੈ ਸਾਡੇ ਏਦਾਂ ਹੱਥ ਖੜੇ ਭਰਾਵਾ ਏਦਾਂ
ਕਿਤੇ ਕਿਤੇ ਤੁਸੀਂ ਵੀ ਪੈਗ ਇੱਕ ਅੱਧਾ ਲਾ ਲਿਆ ਕਰਿਓ।
ਮਾਸੀ ਤੇ ਤੂੰ ਕਰਦਾ ਹੱਥਾਂ ਨੂੰ ਖੜੇ
ਭੈਣਾ ਤੂੰ ਮੈਂ ਇੱਕ ਹੱਥ ਖੜੇ ਕਰ ਦੇ
ਮੈਂ ਮੇਰੇ ਤਾਂ ਹੱਥ ਖੜੇ ਆ
ਨਹੀਂ ਵੇ ਮੇਰਾ ਵੇ ਦੇਖ ਮਾਸੀ ਕੋਈ
ਖੜੇ ਨਹੀਂ ਹੁੰਦੇ ਭੈਣ ਦੇ ਖੜੇ ਨਹੀਂ ਹੁੰਦੇ
ਨਹੀਂ ਲੈ
ਕੋਈ ਕੋਈ ਪਿਆਰ ਵੀ ਕੋਈ ਸਾਲੀ ਚੀਜ਼ ਹੁੰਦੀ ਆ।
ਲੈ ਨਾ ਨਾ ਪਿਆਰ ਤਾਂ ਇੱਥੇ ਸ਼ਰਾਬਣਾ ਲਿਆਉਣੀਆਂ
ਚੀਜ਼ ਹੁੰਦੀ ਆ
ਲੈ, ਕਦੇ ਇੱਕ ਅੱਧਾ
ਕਿਤੇ ਕਿਤੇ ਮਾਸੀ
ਆ ਮੂੰਹ ਤੇ ਤਾਂ ਤੇਰੇ ਪੇ ਦਾ ਨਹੀਂ ਸਾਨੂੰ ਮਾਣ ਤੇ ਪੈਸੇ ਤੂੰ ਆ
ਹਲਕਾ ਲਾ ਲਿਆ। ਓਏ ਯਾਰ ਦੋ ਹੀ ਨੌ ਸੱਸ ਲਾ ਲਿਆ ਕਰੋ
ਇੱਥੇ ਕੀ ਆ
ਹਾਂ
ਯਾਰ।
ਮਾਸੀ ਤਾਂ ਤੁਸੀਂ ਚੰਗੇ ਆ ਮੁੰਡੇ
ਹਾਂ
ਯਾਰ ਫੇਰ ਕੀ ਹੋਇਆ?
ਆ ਗੁਰਜੀਤ ਨੂੰ ਸਾ ਹਾਕ ਮਾਰ ਲੈ
ਮਾਸੀ
ਯਾਰ ਮੇਰੀ ਗੱਲ
ਇੱਥੇ
ਜੇ ਅਸੀਂ ਮਾਮੇ ਦੇ ਇਹ ਕੀ ਆ
ਗੁਰਜੀਤ ਨੂੰ ਛੱਡ ਦੇ ਪਿਆਰ ਕੋਈ ਚੀਜ਼ ਨਹੀਂ ਹੈਗੀ।
ਨਹੀਂ ਚੀਜ਼ ਮੈਂ ਤਾਂ ਕਹਿੰਨੀ ਆ ਇੱਥੇ
ਸੈੱਟ ਹੋ ਜਾਵੇ
ਯਾਰ ਤੂੰ
ਨੂੰ ਹਾਕ ਮਾਰ ਲਾ ਉਹਨੂੰ।
ਜੇ ਅਸੀਂ ਮਾਮੇ ਦੇ ਗਏ ਹੁੰਦੇ ਫੇਰ
ਉਹ ਮਾਲਾ ਆ ਕੇ ਕਰ ਲੋ ਗੱਲ।
ਕੋਈ ਨਾ ਕਰ ਲੈਣਾ
ਜੇ ਇਹੀ ਕਿਤੇ ਤੁਹਾਡੇ ਭਰਾ ਨੂੰ ਮਿਲ ਜਾਂਦੀ ਜਾਂਦੇ ਚੋਰ ਦੀ ਤੜਾਗੀ ਸੀ ਤੁਸੀਂ ਤਾਂ ਭੈਣ ਚ ਮਿੰਟਾਂ 'ਚ ਵਿਆਹੁਣਾ ਸੀ।
ਲੈ ਤਾਂ ਤਾਂ ਸਾਡੇ ਭਰਾ ਵਿਚਾਰੇ ਨੂੰ ਗਰੀਬ ਨੂੰ ਇਦਾਂ ਨੀਆਂ
ਉਹਨੂੰ ਨਾ ਉਹਦੀ
ਕਿੱਦਾਂ
ਉਹ ਹੈਲੋ ਐਕਸਕਿਊਜ਼ ਮੀ ਮੈਂ ਉਹਦੇ ਬਰਖਲਾਫ ਆਪਣੀ ਜਨਾਨੀ ਤੇ ਗੱਲ ਨਹੀਂ ਸੁਣ ਸਕਦਾ ਸਾਰੇ ਟੱਬਰ ਤੋਂ।
ਗੱਲ ਛੱਡੋ
ਸਿੱਧੀ ਗੱਲ ਆ।
ਤੇ ਕਰਾ ਲਾ ਸਾਨੂੰ ਕੀ ਆ
ਲੈ ਤਾਂ ਤੈਨੂੰ ਅਸੀਂ ਜਨਾਨੀ ਬਾਰੇ ਕੀ ਕਹਿੰਨੇ ਆ?
ਹੁਣ ਇਹ ਮੈਂ ਲਕੀਰ ਕ- ਤੁਸੀਂ ਕੀ ਕਹਿੰਦੇ ਆ ਪੈਗ ਲਾਉਂਦੀ ਲਾਉਂਦੀ ਲਾਉਂਦੀ
ਤੇ ਤੂੰ ਲਾ ਲਿਆ ਕਰੂੰਗੀ ਤੂੰ ਉਹਦੇ ਨਾਲ ਲਾ ਲਿਆ ਕਰੂੰਗੀ ਇੱਕ ਅੱਧਾ?
ਹੁਣ ਪੈਗ
ਲੈ ਤਾਂ
ਪੈਗ ਆ
ਜਲ ਜਾਣ ਸਾਡੀ ਤਾਂ ਰੋਟੀ ਨਹੀਂ ਤਰਦੀ ਤਾਂ ਪੈਗ ਕਿੱਥੋਂ ਲਾਉਣੇ ਆ
ਸਾਨੂੰ ਕਿਹੜਾ ਸਾਨੂੰ ਤਾਂ ਉਲਟੀ ਆ ਜਾਣੀ ਆ ਉਸੇ ਟਾਈਮ
ਯਾਰ ਪੈਗ ਨਹੀਂ ਲਾਉਂਦੀ ਉਹ ਵਾਈਨ ਪੀਂਦੀ ਵਾਈਨ ਵਾਈਨ
ਬੈਨ ਕੀ ਹੁੰਦਾ ਆ
ਬਾਈ ਨੂੰ ਕੀ ਹੁੰਦਾ?
ਅੰਗੂਰਾਂ ਦਾ ਪਾਣੀ ਆ।
ਯਾਰ ਦੇਖ ਇਹਨੂੰ ਪਹਿਲਾਂ ਫੋਟੋ ਦਿਖਾ ਗੋਰੀ ਨਾਲ ਮੇਰੀ।
ਉਹ ਤਾਂ ਪੀ ਲਵਾਂਗੇ ਅੰਗੂਰਾਂ ਦਾ ਪਾਣੀ। ਮੈਂ ਨਹੀਂ ਦੇਖਣੀ ਮੈਨੂੰ ਪਤਾ ਆ
ਉਹ ਦਿਖਾ ਲਈ ਆ ਉਹਨੂੰ ਦਿਖਾਲਤੀ ਆ।
ਸਾਨੂੰ ਮੈਂ ਕਿਹਾ ਏ,
ਚਲੋ ਉਡੀਕਦੇ ਆ
ਤੁਸੀਂ ਤੁਸੀਂ ਉਹਦੀ ਹਵਾ ਦੇ ਕੋਲ ਦੀ ਵੀ ਨਹੀਂ ਤੁਸੀਂ ਲੰਘ ਸਕਦੇ ਉਹ ਇੰਨੀ ਕਾਲੀ ਹੋ ਜੀ ਤੁਹਾਡਾ ਪਰਛਾਵਾਂ ਪੈ ਗਿਆ ਜੇ ਉੱਤੇ।
ਲੈ ਤਾਂ।
ਸਾਨੂੰ ਕਾਲਿਆਂ ਨੂੰ ਭਾਗ ਬਥੇਰੇ ਲੱਗੇ ਹੋ
ਆ ਵਾ ਜਾਣਦਾ ਤੇਰੇ ਵਰਗੇ ਜੇ
ਚਲ ਆ ਜਾਓ
ਮੈਂ ਕਿਹਾ
ਲੰਘ ਲੈ ਨਹੀਂ ਮੇਰੀ ਗੱਲ ਸੁਣ ਤੂੰ ਕੋਈ ਗੱਲ ਕਰ ਜਾਂ ਮੈਂ ਜੁਦਾ ਹੋ ਜਾਣਾ ਆਪਣੇ ਭਾਂਡੇ ਚਾਰ ਚੱਕ ਕੇ ਸਿੱਧੀ ਗੱਲ ਆ
ਹੋ ਜਾ ਫੇਰ ਮੈਂ ਆ ਜਾਊਂਗੀ ਮੈਂ ਵੀ ਤੇਰੇ ਨਾਲ ਹੀ ਰਲ ਜਾਣਾ।
ਲੈ ਤੇ ਤੇ ਤੈਂ ਤੋਂ ਕੀ ਆਈ ਕਿ ਮੈਂ ਆਪਣੀ ਗੋਰੀ ਕਾਲੀ ਕਰਾਉਣੀ ਹੈ ਤੇਰਾ ਪਰਛਾਵਾਂ ਪਵਾ ਕੇ। ਨਾ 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 ਉਹ ਤਾਂ ਹੱਥ ਲਾਈ ਪੈਲੀ ਹੁੰਦੀ ਮੇਰੀ ਗੱਲ ਸੁਣ ਲੈ ਮੇਰਾ ਕਰਾ ਦੇ ਦੇ
ਹਾਂ ਕਰਾ ਦੇਣੀ ਤੂੰ ਮੇਰੇ ਨਾਲ ਉਹਦੀ ਗੱਲ ਤਾਂ ਕਰਾ ਦੇ।
ਤੇ ਨਾ ਗੱਲ ਤਾਂ ਤੂੰ ਆਪੇ ਤੂੰ ਇੰਗਲਿਸ਼
ਗੋਰੀ ਨਾਲ
ਪਹਿਲਾਂ ਨਾ ਪੈਗ ਲਾਉਣਾ ਪੈਣਾ
ਸਿੱਖ
ਹੈ
ਮਾਸੀ
ਪਹਿਲਾਂ ਇੰਗਲਿਸ਼ ਸਿੱਖ।
ਇੰਗਲਿਸ਼ ਮੈਂ ਜਾਣੀ ਹੁਣ ਸਿੱਖਣ ਕਿੱਥੇ ਸਿੱਖਾਂ?
ਉਹ ਤੂੰ ਕਿਤੇ ਵੀ ਸਿੱਖ ਲਈ ਸੈਂਟਰ ਸੁੰਟਰ ਪੇ ਹੁਣ ਤੂੰ ਪਹਿਲਾਂ ਮੈਨੂੰ ਦੱਸ ਮੇਰਾ ਕਰਾ ਦੋ ਯਾਰ ਉੱਥੇ।
ਸੈਂਟਰ।
ਕਰਾ ਦਿੰਨੇ ਆ।
ਹੈ?
ਕਰਾ ਦਿੰਨੇ ਆ।
ਪੱਕੀ ਗੱਲ ਹੈ, ਇਹਨੂੰ ਮਨਾ ਆਪਣੀ ਭੈਣ ਨੂੰ ਮਨਾ ਉਦਣ ਵਾਲੇ ਮੇਰਾ ਨਾ ਤਾਂਬੜ ਲਾਇਆ ਸੱਚੇ
ਹੋਰ ਇਹਨੂੰ ਮੈਂ ਮਨਾ ਲੈਨੀ ਆ
ਆ ਕੀ ਲੈ ਕੇ ਚੱਲੇ?
ਜਾਣੇ ਮਲੇ ਮਲੇ ਪ- ਯਾਰ ਧੀ ਕੀ ਗੱਲ ਆ?
ਹੁਣ ਹੁਣ ਸ਼ਰਾਬਾਂ ਪੀਣੀਆਂ ਮੀਟ ਖਾਣੇ ਆ। ਜਾ ਜਾਣਿਆ ਉਹ ਕਿੱਥੋਂ ਸਿਖਾਵਾਂਗੇ
ਅੱਛਾ ਜੇ ਪ- ਬੰਦਾ ਪੀਵੇ ਤੇ ਜਨਾਨੀ ਸਹਾਰੂ ਜੇ ਜਨਾਨੀ ਪੀਵੇ ਬੰਦਾ ਨਾ ਸਹਾਰੂ।
ਹਾਂ ਹਾਂ ਸਾਤੇ ਨਹੀਂ ਇਹਨਾਂ ਗੋਰੀਆਂ ਨੂੰ ਨਹੀਂ ਖਲਾ ਹੋਣਾ।
ਆ ਸ਼ਾਬਾਸ਼ ਏ।
ਉਹ ਭਰਾਵਾ ਅਸੀਂ ਨਹੀਂ ਗੋਰੀ ਲੈਣੀ
ਮੈਂ ਮੈਂ ਲੈ ਕੇ ਆਉਣੀ ਆ ਮੈਂ ਮੈਂ ਚੱਕਰ ਆਉਂਦੇ ਮੈਂ ਡਿਪਰੈਸ਼ਨ 'ਚ ਚੱਲ ਜਾਣਾ।
ਕੋਈ ਨਾ ਨਹੀਂ ਜਾਂਦਾ।
ਮੈਂ ਗੋਰੀ ਨਾਲ ਵਿਆਹ ਮੈਂ ਵਿਆਹ ਦਾ ਇਤਿਹਾਸ ਰਚਾਉਣਾ ਮੈਂ ਗੋਰੀ ਨਾਲ ਕਰਾਉਣਾ ਜੀਜ਼ ਨਾਲ ਗੱਲ ਕਰੋ।
ਬੇ ਮੁੰਡਿਆ ਨਿਆਣੇ ਬਾਹਰ ਖੜੇ ਆ। ਅਸੀਂ ਕੋਈ ਨਾ ਕਰ ਲੈ ਜੀ ਨਾ ਗੱਲ
ਆ ਜਾ।
ਜੀ।
ਹੈ ਮਨ ਪੁੱਛ ਲੈ ਕਹਿੰਦਾ ਸੀ ਵੀ ਮੇਰੇ ਸਾਹਮਣੇ ਕਹਿੰਦਾ ਵੀ ਦੇ ਕੇ ਜਾਣੀ
ਹਾਂ। ਆਹੋ ਪੁੱਛ ਲਾ ਆਹੋ ਮੇਰੇ ਨਾਲ ਹੋ ਗਈ ਗੱਲ।
ਅੱਛਾ ਸ਼ੁਕਰ ਕਿਤੇ ਹਾਏ। ਤੈਨੂੰ ਪੁੱਤ ਤੇਰਾ ਭਲਾ ਹੀ ਹੋਵੇ ਸਾਡੇ ਗਰੀਬਾਂ ਕੋਲ ਹੋ ਜਾਓ।
ਉਧਰ ਜੀ ਬੈਠ ਜਾ ਕੇ ਮੋਹਰੇ ਮੋਹਰੇ ਬੈਠ ਜਾ ਕੇ।
ਜਾਂ ਫੇਰ ਗਿਆ ਕਿਤੇ ਕਿਤੇ ਪੈਗ ਲਾ ਲੈਂਦੀ ਆ।
ਭੈਣਾ ਜੈਪ ਲਾ ਲਈ ਬੈਗ ਦੀ ਫੜ ਲੈ
ਆ ਬੈਗ ਸੋਹਣਾ ਯਾਰ
ਹੈ?
ਲੈ ਜਾ।
ਮੈਂ ਤੈਨੂੰ ਦੱਸ ਦਿੰਦਾ ਉਹ
ਹੈ ਭਾਜੀ।
ਹਾਂਜੀ।
ਮੈਂ ਲੈ ਦੱਸ ਆ ਲੈ ਸੰਦੀਪ ਦੱਸ ਤੇਰਾ ਗੋਰੀ ਨਾ ਮੇਰੇ ਨਾਲ ਕਹਿੰਦਾ ਸੀ
ਫੇਰ ਕੀ ਹੋਇਆ ਜੇ ਕਿਤੇ ਕਿਤੇ ਪੈਗ ਲਾ ਲੈਂਦੀ ਤੁਸੀਂ ਵੀ ਤਾਂ ਲਾ ਹੀ ਲੈਂਦੇ ਆ
ਸੋਮੇ ਦੀ ਗੱਲ
ਮੇਰਾ ਵਿਆਹ ਕਰ। ਹੁਣ ਬਲੌਕ ਪਾ ਦੇਣਾ
ਸੋਮੇ ਦੀ ਗੱਲ ਇੱਕ ਚੀਜ਼ ਆ ਨਾ ਗੋਰੀਆਂ ਗੋਲਡ ਨਹੀਂ ਲਾਈਕ ਕਰਦੀਆਂ ਉਹ ਸਿਲਵਰ ਲਾਈਕ ਕਰਦੀਆਂ ਇੰਡੀਅਨ ਗੋਲਡ ਨਹੀਂ ਲਾਈਕ ਕਰਦੀਆਂ।
ਇਹ ਕਹਿੰਦਾ ਗੋਰੀ ਬਣਾ ਲਾਂਗੇ ਪੈਕ ਕਹਿੰਦਾ ਵਿਆਹ
ਤੇ ਮੈਂ ਸਿਲਵਰ ਹੀ ਆ ਕਣਕ ਮੰਨਾ।
ਕਿਉਂ ਕਰਾਈਏ ਸ਼ਰਾਬਾਂ ਲੈ ਕੇ ਆਈਏ
ਆਹੋ ਹੀ ਨਹੀਂ
ਆ ਮੇਰਾ ਲਿਫਾਫਾ ਕਿੱਥੇ ਹੈ
ਨਹੀਂ ਹੁਣ ਮੇਰੀ ਗੱਲ ਸੁਣ ਲੈ ਯਾਰ ਕਿ ਕਿ ਘਰ ਚ ਕਲੇਸ਼ ਹੋ ਜੂ ਇੱਥੇ ਗੱਲ ਕਰਕੇ ਜਾ।
ਹਾਏ ਹਾਏ ਮੈਂ ਮਰ
ਆਹ ਫੜ ਤੂੰ ਦਵਾਈ ਆਪਣੀ
ਮੇਰਾ ਕਰਾ ਕੇ ਜਾ ਬਸ।
ਇਹ ਦਵਾਈ ਵੀ ਤੇਰੇ ਕੋਲ ਹੀ ਆ ਨਾ
ਮੈਂ ਮੈਂ ਤੈਨੂੰ ਮੈਨੂੰ ਗੋਰੀ ਜਾਣਦੀ ਨਾ ਖੱਸ ਮੈਨੂੰ ਖਾਣੀ।
ਕੋਈ ਰਿਸ਼ਤੇਦਾਰ ਪਾ ਲਓ ਕੋਈ
ਆ ਜਾਣਦੀ ਆ ਲੈ ਨ- ਨੱਚਦੀ ਘੋੜੀਆਂ ਨਾਲ ਸੀ।
ਹਾਂ
ਉਹ
ਜੱਫੇ
ਰਿਸ਼ਤੇਦਾਰ ਪਾ ਲਓ
ਉਹਦੀਆਂ ਫਰੈਂਡਾਂ ਸੀਗੀਆਂ।
ਪਾ ਪਾ ਕੇ ਮੇਰੀਆਂ ਫਰਿੰਡਾਂ ਮੇਰੇ ਨਾਲ ਸਿਰ ਲੱਗਿਆ
ਤੂੰ ਕਲੇਸ਼ ਨਾ ਕਰਾ ਦੇ ਮਗਰ ਬੈਠੀ ਆ ਅਗਲੀ। ਤੈਨੂੰ ਪਤਾ ਉਹ ਕੁੜੀ ਕਿਹਦੀ ਆ?
ਨਹੀਂ ਜੇ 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 ਮੰਨ ਲੈ ਇਸ ਇਸ ਘਰ ਦੇ ਵਿੱਚ ਪ-
ਤੈਨੂੰ ਪਤਾ ਉਹਦੇ ਨਾਨਕੇ ਕਿੱਥੇ ਆ?
ਕਹਿ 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 ਕਹਿ
ਇਸ ਘਰ ਦੇ ਇਸ ਘਰ ਦੇ ਵਿੱਚ ਜੇ ਮੰਨ ਲਾ ਅੱਛਾ ਜੇ ਦੋਤੇ ਬੋਲਣਾ ਬੋਲਣ ਜਵਾਈ ਦਾ ਬੋਲਣ ਦਾ ਕੀ ਮਤਲਬ ਆ ਖੈਰੀ ਖੈਰੇ
ਮਦਰ ਜਵਾਈ ਦਾ ਕੀ ਮਤਲਬ ਹੈ
ਮੇਰਾ ਜਵਾਈ ਨਹੀਂ ਕਿਸੇ ਨੂੰ ਕੁਛ ਵੀ ਕਹਿੰਦਾ।
ਅੱਛਾ ਇਹਨੇ ਖੈਰਿਆਂ ਦਾ ਨਾਂ ਕਿੱਦਾਂ ਲਿਆ ਫਿਰ?
ਹੈ ਮੇਰਾ ਜਵਾਈ ਨਹੀਂ ਕੁਛ ਵੀ ਕਹਿੰਦਾ ਹੈ
ਉਹਨੇ ਨਾਨਕੇ ਗਿਆ
ਹੈ
ਐ
ਨਾਨਕੇ ਗਿਆ ਏਦਾਂ ਬੋਲਿਆ ਨਾ।
ਇਹ ਠੀਕ ਹੈ ਖਾਓ
ਨਾਨਕੇ ਗਿਆ
ਨਹੀਂ ਉਹ ਮਾਸੀ ਕਹਿੰਦੀ
ਛਿੱਤਰ ਵੇ ਪਰ ਮੇਰਾ ਕਿਤੇ ਹੀਲਾ ਵਸੀਲਾ।
ਮੈਂ ਤੇਰਾ ਕਰ ਲੂੰ ਮੇਰਾ ਜਵਾਈ ਕਿਸੇ ਨੂੰ।
ਫਰੈਂਡਾਂ ਇਹਦੀਆਂ ਫਰੈਂਡਾਂ ਨਾਲ ਨੱਚਦਾ ਸੀ।
ਫੇ ਤੂੰ ਮੇਰਾ ਹੀਲਾ ਕਰਾਉਣਾ।
ਕੁਛ ਨਹੀਂ ਕਹਿਣਾ ਵੀ ਇਹਦੇ ਵਰਗਾ ਤਾਂ ਇਹਦੇ ਪੈਰ ਵਰਗਾ ਨਹੀਂ ਕੋਈ ਹਾਏ ਓ ਮੈਂ ਮਰ
ਕਹਿੰਦੇ 10000 ਦੇ ਕੇ ਜਾਣਾ ਕਿ 20 ਉਨੀਆਂ ਹੀ ਤਰੀਫਾਂ ਉਨੀਆਂ ਹੀ ਤਰੀਫਾਂ।
ਇੱਕ ਤੇ ਮਾਸਿਆ
ਸਾਡੀ ਜਦੋਂ ਏਦਾਂ ਮਿੱਟੀ ਪੱਟਦਾ ਇਹ ਹਰਾਮ ਦਾ
ਪੰਜ ਹੋਰ ਪਾ ਮਾਸੀ ਥੋੜੀਆਂ ਜਿਹੀਆਂ ਹੋਰ ਕਹਦੇ ਪੰਜ ਹੋਰ ਪਾ ਦੇ।
ਤੀਕ ਤਾਂ ਕਰ ਦਿਓ।
ਪੰਜ ਗੱਲ ਸੱਚੀ ਆ। ਤੀਹ ਕੁ ਜੇ ਕਰਤਾ ਹਨਾ ਮੈਂ ਕਿਹਾ ਮੈਂ ਪੱਟ
ਪੱਟੀਆਂ ਦੇਖ ਲਈਆਂ ਪੱਟੀਆਂ ਦੇਖ ਲਈਆਂ। ਦੇਖੀਆਂ ਪੱਟੀਆਂ ਲੈ ਚੱਲ
ਆਹ
ਮੇਰੀ ਗੱਲ ਸੁਣ ਭਾਜੀ ਅਗਲੀ ਵਾਰ ਨਾ ਹੀ ਆਇਓ ਮੇਰਾ ਭਰਾ।
ਦੇਖ ਲੈ ਮੈਂ ਆਉਣਾ ਹੀ ਨਹੀਂ।
ਹਨਾ ਆ ਇੱਥੇ ਆ ਕੇ ਤਾਂ ਆਹੀ ਆ ਬੁੜੀ ਨਹੀਂ ਸੋਧ ਹੁੰਦੀ ਇਹਨੂੰ ਨਾਲੇ ਲੈ ਜਾਓ।
ਪੰਜਾਹ ਕੁ ਕਰ ਦਿਓ। ਤੈ ਲਗੋਏ ਹੋਣੇ ਥੋੜੇ ਬਹੁਤੇ।
ਪੰਜਾਹ ਮੇਰੀ ਗੱਲ ਸੁਣ ਭੈਣ ਪੰਜਾਹ ਕੁ ਕਰ ਦਿਓ ਦੁਕਾਨ ਵਾਲੀ ਤਾਂ ਪੰਜ ਨਿਕਲ ਜਾਣਾ ਬਚਣਾ ਕੀ ਆ?
ਡਾਕਟਰ ਡਾਕਟਰੀ ਤੇ ਖਰਚਾ ਬਹੁਤ ਹੈ ਇੱਥੇ ਅੱਜ ਕੱਲ ਐਂ ਗੋਪੀ ਡਾਕਟਰੀ ਦਾ ਬਹੁਤ ਖਰਚਾ ਇੱਥੇ ਡਾਕਟਰੀ ਦਾ।
ਹੈਂ?
ਹੂੰ
ਹਾਂ
ਨਹੀਂ ਡਾਕਟਰ ਦਾ ਨਹੀਂ ਹੁਣ 200 ਚ ਦਵਾ ਗਏ ਇੱਥੋਂ ਹੀ ਦਵਾ ਦਿੰਦੇ 10000 ਦੇ ਕੇ ਤੇਰਾ ਮੋਢਾ ਸਹੀ ਹੋ ਜਾਣਾ ਸੀ। ਇਹ ਤਾਂ ਐਵੇਂ ਘੋਲ ਚਲਦੇ ਰਹੇ।
ਮੇਰਾ ਜਵਾਈ ਲੈ ਕੇ ਗਿਆ ਨਾ
ਆ ਜਵਾਈ ਹੁਣ 10000 ਉਹ ਤੋਂ ਬਸ ਸਾਈਡ ਤੇ ਕਰਨਾ ਹੁਣ ਪਹਿਲਾਂ ਮੈਨੂੰ ਦੱਸੋ ਮੇਰਾ ਗੋਰੀ ਨਾਲ ਤੁਸੀਂ ਕਰਨਾ ਹੀ ਨਹੀਂ
ਚਲੋ ਠੀਕ ਹੈ।
ਅਸੀਂ ਨੀ ਗੋਰੀ ਨਾਲ ਵਿਆਹ ਕਰਨਾ। ਆਹੋ
ਹਾਂ।
ਕਾਹਤੋਂ
ਬਸ ਮੈਨੂੰ ਗੋਰੀ ਪਾਵੇ ਖੜੀ ਹੋ
ਉਹ ਹੈਲੋ ਗੱਲ ਸੁਣ ਲਾ ਮੈਂ ਗੱਡੀ ਮੂਹਰੇ ਆ ਜਾਣਾ ਜੇ ਮੇਰੀ ਗੋਰੀ ਨੂੰ ਕਿਹਾ। ਮਾਸੀ ਮੈਂ ਨਦੀਆਂ ਬਹਾ ਦੇਣੀਆਂ ਇੱਥੇ ਜੇ ਤੂੰ ਹੋਰ ਜੋ ਮਰਜ਼ੀ ਕਹਿ। ਮੇਰੀ ਗੋਰੀ ਨੂੰ ਮਾੜੇ ਚੰਗਾ ਲੱਗਾ। ਆਈ ਲਵ ਹਿਮ ਮਾਈ ਗੋਰੀ
ਨਾ ਨਾ
ਆਈ ਲਵ ਹਿਮ ਮਾਈ
ਨਿਊਜ਼ੀਲੈਂਡ
ਉਹ ਗੋਰੀ ਨੂੰ
ਗੋਰੀ
ਯੈਸ ਉਹ ਮੈਂ ਅੰਗਰੇਜ਼ੀ ਚ ਦੱਸਦਾ ਉਹਨੂੰ ਸਾਰਾ ਕੁਝ
ਪਤਾ ਹੈਗਾ ਵੀ ਕੀ ਬੋਲਦੇ ਆ।
ਹਾਂ ਹਾਂ।
ਹੂੰ ਪਾਲਾ ਪਸ਼ੂਆਂ ਨੂੰ
ਗਿਆ ਤੂੰ ਗੋਰੀ ਦੇ ਉਹਦੇ ਪੁੱਠੇ ਹੱਥ ਵਰਗੀ ਵੀ ਹੈਰੀ। ਗੱਲਾਂ ਮਾਰਦੇ ਤੇਰੇ ਨਾਲ ਸੌ ਗੁਣਾ ਚਿੱਟੀ ਆ।
ਆਰਾਮ ਦਾ
ਚਿੱਟੀ ਗੋਰੀ ਆਂਡੇ ਵਰਗੀ।
ਓਕੇ ਬਾਏ
ਰੋਟੀ ਬਾਹਰੋਂ ਆਇਆ ਕਰੂਗੀ। ਪੀਜੇ ਬਰਗਰ ਖਾਇਓ ਤੁਸੀਂ।
ਮਾਸੀ ਕੀ ਖਾਣ ਆਈ ਆ?
ਮਲਟੋਨਾ।
ਹੈ?
ਮਲਟੋਨਾ।
ਕੀ?
ਮਲਟੋਨਾ।
ਕੀ?
ਛਿੱਤਰ ਨਾ ਖਾਈ ਮੇਰੇ ਤੇ।
ਕੀ ਖਾਣਾ ਆਈ ਆ? ਇੱਕ ਮੈਕਡੋਨਰ ਕੀ?
ਮਲਟੋਨਾ ਮਲਟੋਨਾ ਹਾਂ ਮੈਂ
ਮੈਕਡੋਨਰ।
ਮਲਟੋਨਾ।
ਉੱਚ ਤਾਂ ਨਹੀਂ ਗਿਆ।
ਮੈਂ ਨਹੀਂ ਕਹਿਣਾ ਮੈਂ ਕਹਿਤਾ ਜੋ ਕਹਿਣਾ ਸੀ।
ਮੈਕਡੋਨਰ।
ਮੈਟ ਗੋਰਨਨ
ਹਾਂ ਮੈਕਡੀ ਕਹਦੇ ਚੱਲ।
ਕੋਈ ਨਾ ਹੈ ਮੈਕੜੀ।
ਮੈਕਡੀ ਕਹਦੇ ਕੱਲਾ ਮੈਕਡੀ। ਹਾਂ। ਮਾਸੜ ਵੀ ਖਿਲਾਉਣਾ ਹੁੰਦਾ ਸੀ।
ਹੁਣ ਤਾਂ ਜੁੱਤੀ ਮਾਰਨੀ ਮੈਂ ਤੇਰੇ।
ਮਾਸੜ ਲੈ ਕੇ ਨਹੀਂ ਆਇਆ ਕਦੀ?
ਹਾਂ ਆ ਜਾਂਦਾ ਜੀ।
ਮਾਸੜ ਦਾ ਉਹ ਮੂਵੀ ਦੇਖਣ ਜਾਂਦੇ ਨੇ ਫਗਵਾੜੇ ਥੀਏਟਰ 'ਚ ਹਨਾ? ਕਿਹੜੀ ਫਿਲਮ ਜ਼ਿੰਦਗੀ 'ਚ ਪਹਿਲੀ ਵਾਰ ਦੇਖੀ ਸੀਗੀ ਤੂੰ?
ਮੇਰਾ ਜਾਨੀ ਬਣ ਗਿਆ ਦੁਸ਼ਮਣ ਜਾਨੀ।
ਹੈ? ਕਿਹੜੀ ਕਿਹੜੀ? ਮੇਰਾ ਜਾਨੀ ਦੁਸ਼ਮਣ ਬਣ ਗਿਆ। ਨਹੀਂ ਤੇਰੇ ਤੇਰੇ- ਮੇਰਾ ਜਾਨੀ ਦੁਸ਼ਮਣ ਬਣ ਗਿਆ।
ਆਰਾਮ ਜਾ ਛਿੱਤਰ ਨਾ ਖਾ ਲਈ ਮੇਰੇ ਤੇ
ਉਹ ਕਦੋਂ ਤੋਂ ਤੇਰਾ ਦੁਸ਼ਮਣ ਤੈਂ ਹੀ ਕਿਹਾ ਬਈ। ਹੈਂ ਸੋਚਾਂ ਚ ਕਹਦੇ ਮਾਸੀ ਨੇ।
ਮੈਂ ਸੋਚਾਂ 'ਚ ਨਹੀਂ ਪੈਂਦੀ।
ਹਾਂ।
ਮੈਂ ਤਾਂ ਦੇਖਦੀ ਆ।
ਪੈਸੇ ਪੈਸੇ ਆ ਗਏ ਚੱਲ ਜਾਣਾ ਇਹਨਾਂ ਨੇ।
ਹੈ?
ਇਹਨਾਂ ਨੇ ਚੱਲ ਜਾਣਾ।
ਕਿਹਨਾਂ ਨੇ?
ਇਹਨਾਂ ਨੇ।
ਕਿੱਥੇ ਨੂੰ?
ਆਪਣੇ ਵਤਨਾਂ ਨੂੰ।
ਆਹੋ।
ਕਿੰਨੇ ਕਹਿੰਦੇ ਹੁਣ ਦੇ ਕੇ ਜਾਣੇ।
ਹਮ, ਕੁਛ ਨਹੀਂ
ਮਾੜਾ ਮਾ- ਮਾੜਾ ਬਹੁਤ ਹੋ ਗਿਆ
ਮੈਂ ਇਸ ਬੋਲਦੇ ਸੱਚੀ ਮੈਂ ਦਮਾ
ਮਾਸੜ ਇਦਾਂ ਦਾ ਮਾੜਾ ਹੋਇਆ
ਮਾਮਾ ਜ਼ਿਆਦੇ ਹੋ ਗਿਆ ਬਹੁਤ ਜ਼ਿਆਦੇ ਪਿਆ
ਇੰਨਾ ਇੰਨਾ ਕਿ ਆ।
ਨਾ ਜਾਵੇ ਅਸੀਂ ਵੀ ਉਨਾ ਕੇ ਆਉਣਾ ਹੁਣ ਇਹਦੇ ਕੋਲ।
ਜਾਣਾ ਜਾਣਾ ਚੁੱਪ ਕਰ ਉੱਦੇ ਕਹਿੰਦਾ ਤੈਨੂੰ ਕੁਛ ਨਹੀਂ ਕਹਿੰਦਾ।
ਆਹੋ। ਗੱਲਾਂ ਬਹੁਤ ਹੁੰਦੀਆਂ ਤੇਰੀਆਂ
ਇੱਕ ਵਾਰੀ ਤਾਂ ਨੱਠ ਗਿਆ ਪਹਿਲਾਂ ਹੀ।
ਆਹੋ ਭੁਲੇਖਾ ਦੇ
ਕਹਿੰਦਾ ਮਨੀ ਨੇ ਆ ਜਾਣਾ ਮੈਨੂੰ ਤੋਰ ਦੋ।
ਤੈਨੂੰ
ਇਹ ਜਾਂਦਾ ਹੀ ਇਹਨੂੰ ਚੇਤਾ ਆਇਆ ਨਾ ਉਹ ਜਦ ਸਿਆਲਾਂ ਚ ਗਏ ਸੀ।
ਐ ਦੀ ਗੱਡੀ ਐ ਦੀ ਗੱਡੀ ਨਹੀਂ ਪਾਉਣੀ ਇੱਧਰ ਦੀ ਗੱਡੀ ਪਾਉਣੀ ਹਨਾ ਇੱਦਾਂ ਹੀ ਹੋਈ ਨਾ
ਆਹੋ।
ਕਹਿੰਦਾ ਮਨੀ ਨੇ ਮੈਨੂੰ ਜਾਣ ਵਿਆਹ ਗਏ ਸੀ ਲਾਡੀ ਦੀ ਕੁੜੀ ਦੇ
ਆਹੋ ਨੱਠ ਲੈ ਤੂੰ ਹੁਣ ਕਹਿੰਦਾ ਜਿੰਨਾ ਨੱਠਣਾ ਮੁੰਡੇ
ਕਹਿੰਦਾ ਮੈਨੂੰ ਕਹਿੰਦਾ ਨਿਕਲ ਚੱਲ ਨਿਕਲ ਕਹਿੰਦਾ ਮੈਂ ਅੰਕਲ ਜੀ ਠਹਿਰੋ। ਕਹਿੰਦਾ ਮਨੀ ਹੁਣੀ ਆ ਗਏ ਮੋਹਰੇ। ਨਹੀਂ ਇਹ ਸੰਦੀਪ ਕੀ ਕੀਤਾ ਉੱਪਰੇ ਹਾਲ ਨੂੰ ਚੱਲ ਗਿਆ
ਇੱਧਰ ਦੀ ਨਹੀਂ ਜਾਣਾ ਕਹਿੰਦਾ ਇੱਧਰ ਦੀ ਜਾਣਾ ਉਹਨੇ ਮੋਹਰੇ ਆ ਕੇ ਘੇਰ ਲੈਣਾ ਮੈਨੂੰ।
ਕਹਿੰਦਾ ਮੈਨੂੰ ਘੇਰ ਲੈਣਾ ਉਹਨੇ। ਮੈਂ ਵਿਆਹ ਵੂਹ ਨਹੀਂ ਜਾਣਾ।
ਪਪੂਲਰ ਕਿੰਨੇ ਦੇ ਵਿਕੇ ਸੀਗੇ?
ਹਰਾਮ ਦਾ।
ਹੈਂ?
ਪੰਜਾਹ ਹਜ਼ਾਰ ਦੇ।
ਕੋਈ ਲੱਖ ਦੇ ਕੋਈ ਪੰਜਾਹ ਹਜ਼ਾਰ ਦੇ ਪਹਿਲਾਂ ਤੀਵੀਂ ਆਦਮੀ ਸਲਾਹ ਕਰ ਲਓ। ਹੈਂ?
ਤੈਂ ਕੀ ਲੈਣਾ ਵਿੱਚੋਂ?
ਲੈਣਾ ਸਵਾਦ ਹੀ ਦੇ
ਹਿੱਸਾ ਆ ਮੇਰਾ ਤਾਂ ਸੰਦੀਪ ਦਾ।
ਹਿੱਸਾ?
ਆਹੋ।
ਹਿੱਸਾ ਤੁਹਾਡਾ ਕਰ
ਸਾਡਾ ਹਿੱਸਾ
ਹਿੱਸਾ ਉਸਾ ਹੈ ਨਹੀਂ ਦੇ ਲੈ
ਪ੍ਰਾਹੁਣੇ ਕਿਹੜੇ ਆਏ ਸੀ?
ਮੈਂ ਜੁੱਤੀ ਹੈ ਨਾ ਜੇ ਮਾਰੀ ਫੇਰ ਦੇਖ ਲੈ ਕਿੱਦਾਂ ਦਾ ਤੇਰਾ ਤੋੜ ਮੈਂ ਕਰ ਦੇਣਾ ਆ।
ਹਾਂ। ਕਿੱਦਾਂ ਦਾ?
ਮੈਂ ਰੰਦ ਕੇ ਕਿਹੜੇ ਪ੍ਰਾਹੁਣੇ ਆਏ ਸੀ? ਕੰਜਰ ਦੇ ਪੁੱਤ ਨੂੰ
ਇਹ ਤਾਂ ਹੁਣ
ਉਹ ਹੱਸਦੀ ਕਾਹਦੇ ਆ?
ਦੇਖਣ ਆਏ ਸੀ।
ਇਹ ਤਾਂ ਮਨੀ ਨੂੰ ਪਤਾ ਹੋਣਾ ਕਿਹੜੇ ਪ੍ਰਾਹੁਣੇ ਆਏ ਸੀ
ਇਹ ਹੱਸਦੀ ਕਾਹਦੇ ਮਾਸੀ?
ਕੌਣ? ਇਹ ਤਾਂ ਹਾਸਾ ਏਦੇ ਨਿਕਲਣਾ ਇਹ ਖੁਸ਼ ਹੀ ਰਹਿੰਦੀ ਆ।
ਮੈਂ ਤਾਂ ਦੱਸ ਮੇਰਾ ਤਾਂ ਮੇਰਾ ਤਾਂ 24 ਘੰਟੇ ਐਸਾ ਬਾਹਰੇ ਮੈਨੂੰ ਤਾਂ ਗਾਲਾਂ ਪੈਂਦੀਆਂ ਰਹਿੰਦੀ ਮੈਂ ਹੱਸਿਆ ਨਾ ਕਰ ਇਹਨਾਂ ਮੇਰੇ ਫੇਰ ਵੀ ਟੋਕਦਾ ਚੱਲ ਜਾਂਦਾ।
ਇੰਨਾ ਨਹੀਂ ਹੱਸੀਦਾ ਹੁੰਦਾ।
ਕੀ ਕਰਾਂ ਮੈਂ ਮਨੀ? ਮੈਂ ਬਥੇਰਾ ਰੋਕਦੀ ਹਾਂ।
ਆਪੇ ਗੱਲ ਕਰਨੀ ਆਪੇ ਹੱਸ ਪਾ
ਆਟੋਮੈਟਿਕ ਮਸ਼ੀਨ ਲੱਗੀ ਆ ਹਾਸੇ ਵਾਲੀ
ਕਹਿੰਦੀ ਇਹ ਸਾਰਾ ਦਿਨ ਇਹਦੇ ਮਸ਼ੀਨ ਲੱਗੀ ਰਹਿੰਦੀ ਆ।
ਨਹੀਂ ਆਟੋਮੈਟਿਕ ਡੰਡਾ ਦੇਖ ਨਾ ਕਿੱਦਾਂ ਦਾ। ਗਿੱਟੇ ਛਾਕ ਗਿੱਟੇ ਛਾਕ ਦਾਣੇ ਫੜ ਕੇ।
ਮਾਰ ਕੇ ਦੇ ਦਿੱਤਾ ਮੇਰੀ ਕੁੜੀ ਦੇ।
ਜੇ ਲੜੀ ਜਾਓ।
ਦੇ ਲੈ ਕਿੰਨੇ ਆ ਗਾ ਕੁੜੀ ਦੇ
ਅਸਰ ਹੋਣ ਲੱਗ ਪਿਆ ਹੌਲੀ ਹੌਲੀ ਅੰਦਰ
ਹਾਂ ਕੁੜੀ ਨੂੰ ਨੀ ਕੋਈ ਵੀ ਕੁਛ ਕਹਿ ਸਕਦਾ।
ਪ੍ਰਾਹੁਣੇ ਕੌਣ ਆਏ ਸੀ?